ਹਾਂਜੀ, ਕੀ ਹਾਲ ਚਾਲ? Welcome to new video. ਅੱਜ ਦੀ ਵੀਡੀਓ ਦੇ ਵਿੱਚ ਮੈਂ ਆਇਆ ਹੋਇਆ ਵਿਰਾਸਤ ਚੌਂਕੀ ਸਰਕਾਰੀ ਖਾਲਸਾ, ਜਿਹੜਾ ਕਿ ਇੱਥੇ ਜਗ੍ਹਾ ਬਣੀ ਹੋਈ ਹੈ ਰੋਪੜ ਦੇ ਵਿੱਚ, ਆਈਸ਼ਰ ਮੋਟਰ ਦੇ ਬਿਲਕੁਲ ਉੱਪਰ। ਸੋ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਇੱਥੇ ਤੱਕ ਕਿਵੇਂ ਜਾ ਹੁੰਦਾ ਵਾ, ਸੋ ਕੀ ਹੈ ਇੱਥੇ ਦਾ ਇਤਿਹਾਸ ਆ। ਸੋ ਇਹ ਸਾਰਾ ਇੱਥੇ ਦਾ ਇਤਿਹਾਸ ਲਿਖਿਆ ਹੋਇਆ ਵਾ। ਸੋ ਇਹ ਇੱਕ ਸੀਮਾ ਸੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ, ਜਿੱਦਾਂ ਕਿ 11 ਅਪ੍ਰੈਲ 1801 ਵਿਸਾਖੀ ਵਾਲੇ ਦਿਨ ਤੋਂ ਲੈ ਕੇ 29 ਮਾਰਚ 1849 ਪੰਜਾਬ ਇੱਕ ਆਜ਼ਾਦ ਦੇਸ਼ ਸੀ, ਜਿਹਦੀ ਪਹਿਚਾਣ ਸਿੱਖ ਰਾਜ ਵਜੋਂ ਕੀਤੀ ਜਾਂਦੀ ਸੀ, ਜਿਸ ਦਾ ਰਾਜਾ ਮਹਾਰਾਜਾ ਰਣਜੀਤ ਸਿੰਘ ਸੀ। ਹਿੰਦੁਸਤਾਨ ਦੇਸ਼ ਪੰਜਾਬ ਦਾ ਗੁਆਂਢੀ ਦੇਸ਼ ਸੀ। ਸੋ ਇਹ ਉਸ ਟਾਈਮ ਦਾ ਇੱਕ ਹੱਦ ਆ ਅਤੇ ਜਿਹਦਾ ਝੰਡਾ ਹਜੇ ਤੱਕ ਵੀ ਝੂਲਦਾ ਹੈ। ਤੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਪਰ। ਸੋ ਉੱਪਰ ਵੀ ਇੱਕ ਆਪਣੇ ਕੋਲੇ ਆਈ ਹੋਈ ਆ, ਜੋ ਖਾਲਸਾ ਰਾਜ ਹੁੰਦਾ ਸੀ ਉਹਦਾ ਉਹਨਾਂ ਨੇ ਮੈਪ ਵਿਖਾਇਆ ਹੋਇਆ ਵਾ। ਪਿਸ਼ਾਵਰ, ਲਾਹੌਰ, ਜੰਮੂ ਕਸ਼ਮੀਰ, ਇਹ ਸਾਰੇ ਸਾਰਾ ਇਕੱਠੇ ਹੀ ਪਹਿਲਾਂ ਖਾਲਸਾ ਰਾਜ ਦੇ ਅੰਡਰ ਆਉਂਦੇ ਹੁੰਦੇ ਸੀਗੇ। ਸੋ ਹੁਣ ਤਾਂ ਤੁਹਾਨੂੰ ਪਤਾ ਹੀ ਆ। ਚਲੋ ਛੱਡੀਏ ਆਪਾਂ ਇਹਨਾਂ ਪੋਲੀਟਿਕਸ ਮੁੱਦਿਆਂ ਨੂੰ ਤੇ ਲੈ ਕੇ ਚੱਲੀਏ ਤੁਹਾਨੂੰ ਉੱਪਰ ਖਾਲਸਾ ਰਾਜ ਦਾ ਚਿੰਨ੍ਹ ਦਿਖਾਉਣ ਦੇ ਲਈ, ਜਿਹੜਾ ਕਿ ਵਿਰਾਸਤੀ ਚਿੰਨ੍ਹ ਆ, ਜਿਹਨੂੰ ਵਿਰਾਸਤੀ ਚੌਂਕੀ ਕਿਹਾ ਜਾਂਦਾ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ। ਇੱਥੇ ਦੀ ਤੁਹਾਨੂੰ ਦਿਖਾਉਂਦੇ ਹਾਂ ਦਰਿਆ। ਇਹਦੇ ਪਰਲੇ ਪਾਸੇ ਰਾਜ ਹੁੰਦਾ ਸੀਗਾ ਆਪਣਾ ਅੰਗਰੇਜ਼ਾਂ ਦਾ, ਜਿੱਥੇ ਤੁਸੀਂ ਮੇਰੀ ਇੱਕ ਵੀਡੀਓ ਦੇ ਵਿੱਚ ਬੋਟਿੰਗ ਪੁਆਇੰਟ ਵੀ ਦੇਖਿਆ ਹੋਣਾ। ਸੋ ਇਹਦੇ ਉਰਲੇ ਪਾਸੇ ਰਾਜ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ, ਜਿਹਨੂੰ ਸਿੱਖ ਰਾਜ ਹੁੰਦਾ ਸੀਗਾ। ਸਾਹ ਚੜ੍ਹ ਰਿਹਾ ਪੂਰਾ। ਕਾਫੀ ਜ਼ਿਆਦਾ ਹਾਈਟ 'ਤੇ ਬਣਿਆ ਹੋਇਆ। ਪਹਿਲਾਂ ਤਾਂ ਉੱਪਰ ਕੱਚਾ ਹੀ ਰਸਤਾ ਹੁੰਦਾ ਸੀਗਾ। ਸੋ ਫਿਰ ਕੁਛ ਯੂਟਿਊਬਰਾਂ ਨੇ ਜਾਂ ਨਿਊਜ਼ ਵਾਲਿਆਂ ਨੇ ਦਿਖਾਇਆ ਇੱਥੇ ਦਾ ਵੀ ਕਿ ਇੱਥੇ ਦੀ ਰਸਤਾ ਬਣਾਇਆ ਜਾਵੇ। ਉੱਪਰੋਂ ਦੀ ਸਾਰਾ ਆਪਾਂ ਨੂੰ ਨੰਗਲ ਡੈਮ ਦਾ ਪਾਣੀ ਦਿੰਦਾ। ਸਾਹ ਬਾਈ ਪੂਰਾ ਚੜ੍ਹ ਗਿਆ ਹੋਇਆ, ਬਸ ਹੋ ਗਈ ਹੋਈ ਆ। ਇੰਨਾ ਕੁ ਉੱਪਰ ਆਏ ਹਾਂ ਹਜੇ ਅਸੀਂ, ਵੈਸੇ ਕਾਫੀ ਆ ਗਏ ਹੋਏ ਹਾਂ।
ਉੱਪਰ ਇਕੱਲਾ ਹੀ ਆ ਰਿਹਾ ਭੱਜਿਆ। ਚੱਲ ਚੱਲ ਚੱਲ। ਓਹੋ, ਚੋਟੀ ਤੇ ਬਣਿਆ ਹੋਇਆ ਨਾ ਜਮਾਂ ਹੀ। ਹੈਂ, ਮੈਂ ਕਹਿੰਦਾ ਠੰਡ ਆ ਬਹੁਤ, ਮੈਨੂੰ ਤਾਂ ਲੱਗਿਆ ਕਿਤੇ ਆ ਗਈ। ਹਾਂ, ਜਿਹੜਾ ਫੈਕਟਰੀ ਵਾਲੇ ਪਾਸੇ ਕਹਿੰਦੇ ਸੀਗੇ ਉਹ ਫਿਰ ਅੱਗੋਂ ਦੀ ਜਾ ਕੇ ਆ ਹੋਣਾ ਸੀ। ਹਾਂ, ਉਹ ਇੱਥੇ ਤੱਕ ਮੋਟਰਸਾਈਕਲ ਆ ਜਾਣਾ ਸੀ ਆਪਣੇ। ਸੋ ਇੱਧਰ ਸਾਰਾ ਇਹ ਆਇਸ਼ਰ ਮੋਟਰ ਦੀ ਫੈਕਟਰੀ ਪੈਂਦੀ ਆ, ਉਹਨਾਂ ਦਾ ਆਊਟਲੈਟ ਆ। ਕਿੰਨਾ ਕੁ ਅੱਗੇ ਆ ਵੀਰੇ? ਅੱਛਾ, ਬਾਈ ਹੁਣੇ ਵੀ ਹੱਸਦੇ ਜਾ ਰਹੇ ਸੀ ਨਾ।
ਇਹਨਾਂ ਦਾ ਮੋਟਰਸਾਈਕਲ ਖੜਾ ਥੱਲੇ ਜਿਹੜਾ ਬੁਲਟ ਖੜਾ ਸੀ।
ਹਾਂ, ਇਹਨਾਂ ਦੇ ਖੜਾ। ਸਨਾਟਾ ਛਾ ਗਿਆ ਜਮੀ ਹੈ ਨਾ। ਰਸਤਾ ਦੇਖੋ, ਘਣਾ ਜੰਗਲ ਆ ਗਿਆ, ਘਣਾ ਜੰਗਲ। ਰਾਤ ਨੂੰ ਤਾਂ ਮੈਨੂੰ ਲੱਗਦਾ ਕੋਈ ਜਾਨਵਰ ਵਗੈਰਾ ਵੀ ਹੋ ਸਕਦੇ ਆ, ਤਾਂ ਹੀ ਇਹਨਾਂ ਨੇ ਜਾਲੀ ਜੂਲੀਆਂ ਵੀ ਲਾਈਆਂ ਹੋਈਆਂ ਨੇ ਨਾ ਆਇਸ਼ਰ ਮੋਟਰ ਵਾਲਿਆਂ ਨੇ, ਹੈ ਨਹੀਂ?
ਹਾਂਜੀ ਹਾਂ,
ਇੱਧਰ ਪਰਾਂ ਨੂੰ ਨਾ ਡੈਪੀ ਕੰਨੀ ਜਿਹੇ ਤੇ ਤੁਰਨ ਲੱਗਿਆ।
ਬਸ ਹੁਣ ਤੱਕ
ਸੋ ਇੱਧਰਲੇ ਹੱਥ ਸਾਰਾ ਆਇਸ਼ਰ ਮੋਟਰ ਦਾ ਆ ਗਿਆ ਹੋਇਆ ਵਾ। ਕੀ ਹੋਊਗੀ ਯਾਰ ਇਹ, ਫੈਕਟਰੀ ਹੋਊਗੀ? ਸਾਰੀ ਫੈਕਟਰੀ ਆ ਨਾ। ਜਿੰਨੀਆਂ ਵੀ ਇਹਨਾਂ ਦੀ ਕਮਰਸ਼ੀਅਲ ਗੱਡੀਆਂ ਨੇ ਸਾਰੀਆਂ ਇੱਥੇ ਰੈਡੀ ਹੁੰਦੀਆਂ ਨੇ ਰੋਪੜ ਦੇ ਵਿੱਚ। ਇਹਨਾਂ ਦਾ ਇੱਥੇ ਪਲਾਂਟ ਆ ਇਹ। ਸਕੂਲ ਵੈਨਾਂ, ਬੱਸਾਂ ਜਾਂ ਦੂਜੀਆਂ ਕਮਰਸ਼ੀਅਲ ਟਰੱਕ। ਦੱਸਦੇ ਆ ਰਹੇ ਸੀ ਤੇ ਉੱਪਰ ਬਹਿਣ ਨੂੰ ਥਾਂ ਵੀ ਦੱਸਿਆ ਇਹਨਾਂ ਨੇ। ਤੇ ਕੁਛ ਆਹ ਲਿਖਿਆ ਹੋਇਆ, ਇਸ ਤਰੀਕੇ ਦੇ ਪੰਨੇ ਉੱਤੇ ਫਤਿਹ ਲਿਖ ਦਿਓ, ਯਾਦ ਕਰਨਗੇ ਲੋਕੀ ਆਪਣੇ ਪਤੇ ਲਿਖ ਦਿਓ, ਲਿਖ ਲਿਖ ਕੇ ਸਾਰੇ ਨਾਮ ਦੇ ਅੱਗੇ ਆਪਣੇ ਪਤੇ ਲਿਖ ਦਿਓ, ਯਾਦ ਕਰਨਗੇ ਲੋਕੀ। ਅੱਛਾ, ਸਤਿੰਦਰ ਸਰਤਾਜ ਦਾ ਲਿਖਿਆ ਹੋਇਆ। ਉਹ ਆਪਾਂ ਆਪਣੇ ਚੈਨਲ ਦਾ ਨਾਮ ਵੀ ਲਿਖਤਾ ਹੋਇਆ, ਮਿਸਟਰ Punjabi 914। ਆਇਓ ਹੁਣ ਆਪਾਂ ਤੁਹਾਨੂੰ ਦਿਖਾਣੇ ਆ ਅੱਗੇ।
ਇੱਥੇ ਆ ਕੇ ਜਮਾਂ ਠੰਡੀ ਠੰਡੀ ਹਵਾ ਲੱਗਦੀ ਆ, ਕਿਉਂਕਿ ਬਿਲਕੁਲ ਟੌਪ ਤੇ ਆ, ਬਿਲਕੁਲ ਟੌਪ ਦਾ ਪਹਾੜ ਆ ਜਿੱਥੇ ਹੁਣ ਅਸੀਂ ਫਿਰਦੇ ਪਏ ਹਾਂ। ਸੋ ਇਹ ਉਹ ਖਾਲਸਾ ਹੀ ਚਿੰਨ੍ਹ ਆ ਜਿਹਦੀ ਮੈਂ ਤੁਹਾਡੇ ਨਾਲ ਜਿਹੜਾ ਤੁਹਾਨੂੰ ਬਲੌਗ ਦੇ ਵਿੱਚ ਦੱਸਣਾ, ਜਿਹੜਾ ਤੁਹਾਨੂੰ ਦਿਖਾਉਣ ਆਇਆ। ਆਪਣਾ ਪੂਰਾ ਉੱਪਰ ਤੋਂ ਲੈ ਕੇ ਥੱਲੇ ਤੱਕ ਦਿਖਾ ਦੇ ਵੀਡੀਓ ਦੇ ਵਿੱਚ। ਸੋ ਉਰੇ ਲਿਖਿਆ ਵੀ ਹੋਇਆ ਇਹਨਾਂ ਨੇ, ਮਹਾਰਾਜਾ ਰਣਜੀਤ ਸਿੰਘ ਦੇ ਝੰਡੇ ਦਾ ਪ੍ਰਤੀਕ। ਆਸਰੋ ਪਿੰਡ ਦੀ ਇਸ ਧਰਤੀ ਤੇ ਮਹਾਰਾਜਾ ਰਣਜੀਤ ਸਿੰਘ ਨੇ 1831 ਵਿੱਚ ਹਿੰਦੁਸਤਾਨ ਦੇ ਗਵਰਨਰ ਜਨਰਲ ਲਾਰਡ ਵਿਲੀਅਮ ਬੈਂਟਿਕ ਨਾਲ ਮੀਟਿੰਗ ਮੁਲਾਕਾਤ ਤੋਂ ਪਹਿਲਾਂ ਪੰਜਾਬ ਦੀ ਆਜ਼ਾਦੀ ਦਰਸਾਉਣ ਲਈ ਸਰਕਾਰ ਖਾਲਸਾ ਝੰਡਾ ਲਹਿਰਾਇਆ ਸੀ ਅਤੇ ਤੋਪਾਂ ਬੀੜ ਕੇ ਫੌਜੀ ਚੌਂਕੀ ਕਾਇਮ ਕੀਤੀ। ਅੱਛਾ, ਪੰਜਾਬ 'ਚ ਅੰਗਰੇਜ਼ੀ ਕਬਜ਼ੇ ਛੁਡਾ ਕੇ ਚੌਂਕੀ ਢਾਹ ਦਿੱਤੀ ਗਈ ਅਤੇ ਝੰਡੇ ਦਾ ਖੰਭਾ ਧਾਤੂ ਦਾ ਬਣਿਆ ਹੋਣ ਦਾ ਕੀਤਾ। ਅੱਛਾ, ਉਹਨਾਂ ਨੇ ਚੌਂਕੀ ਢਾਹ ਤੀ ਸੀਗੀ ਜਦੋਂ ਇਹ ਟੁੱਟੀ ਸੀ, ਪਰ ਕਹਿੰਦੇ ਇੰਨਾ ਮਜ਼ਬੂਤ ਮੈਟਲ ਦਾ ਬਣਿਆ ਹੋਇਆ ਸੀਗਾ ਕਿ ਟੁੱਟਿਆ ਨਹੀਂ ਸੀਗਾ, ਇਹ ਉੱਦਾਂ ਖੜ੍ਹੇ ਦਾ ਖੜ੍ਹਾ ਹੀ ਰਹਿ ਗਿਆ। ਸੋ ਇੱਥੇ ਖੜ੍ਹ ਕੇ ਆਪਾਂ ਨੂੰ ਸਾਰਾ ਨੰਗਲ ਡੈਮ ਦਿੰਦਾ ਹੋਇਆ ਵਾ, ਸਾਰੇ ਦਾ ਸਾਰਾ ਵਿਊ ਦਿੰਦਾ ਹੋਇਆ ਆਪਾਂ ਨੂੰ। ਬਹੁਤ ਜ਼ਿਆਦਾ ਪਾਣੀ ਹੈ ਇੱਥੇ, ਉੱਪਰ ਖੜ੍ਹ ਕੇ ਪਤਾ ਲੱਗਦਾ ਵਾ। ਉਹ ਦੇਖੋ ਮੋਟਰ ਬੋਟ ਚੱਲਦੀ ਪਈ ਜਿਹੜੀ ਤੁਹਾਡੀ ਗੱਲ ਕਰ ਰਹੇ ਸੀ, ਉਹ ਮੋਟਰ ਬੋਟ ਚੱਲਦੀ ਪਈ, ਜ਼ੂਮ ਕਰਕੇ ਦਿਖਾ ਸਕਦੇ ਹਾਂ। ਸੋ ਇਹ ਸੀ ਜੋ ਆਪਾਂ ਤੁਹਾਨੂੰ ਦਿਖਾਉਣਾ ਸੀ ਸਰਕਾਰੀ ਖਾਲਸਾ ਦਾ ਝੰਡਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਤੁਹਾਨੂੰ ਫਿਰ ਅਗਲੇ ਵੀਡੀਓ ਦੇ ਵਿੱਚ।